ਆਪਣੇ ਮੂਲ ਦੇ ਵਿੱਚ ਧਿਆਨ ਲੱਗ ਗਿਆ ਹੈਗਾ, ਹਿਰਦੇ ਵਿੱਚ ਧਿਆਨ ਲੱਗ ਗਿਆ ਹੈਗਾ, ਤੇ ਉਹਦੇ ਵਿੱਚ ਸ਼ਬਦ ਦੀ ਵਿਚਾਰ ਕਰਦਾ ਰਹਿੰਦਾ ਹੈ, ਹਮੇਸ਼ਾ ਸ਼ਬਦ ਵਿੱਚ ਹੀ ਧਿਆਨ ਰੱਖਦਾ ਹੈ ਤੇ ਉਹਦੇ ਵਿੱਚੋਂ ਗਿਆਨ ਮਿਲਦਾ ਹੈ। ਕਿਉਂਕਿ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਜਿਹੜਾ ਮਨ ਨੂੰ ਬੰਨ੍ਹਣਾ ਉਹ ਗੁਰਬਾਣੀ ਦੇ ਉਪਦੇਸ਼ ਨਾਲ ਬੰਨ੍ਹ ਸਕਦੇ, ਹੋਰ ਕੋਈ ਵੀ ਦੁਨੀਆ ਦੀ ਤਾਕਤ ਉਹਨੂੰ ਬੰਨ੍ਹ ਨਹੀਂ ਸਕਦੀ। ਕਿਉਂਕਿ ਜਿਹੜਾ ਮਨ ਹੈਗਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਕਿਉਂਕਿ ਇਹਨੂੰ ਕਈ ਜਨਮਾਂ ਤੋਂ ਜਿਵੇਂ ਜਿਵੇਂ ਇਹ ਹਰੇਕ ਵਾਰ ਜਿਹੜਾ ਹੁਕਮ ਦਾ ਵਿਰੋਧ ਕਰਦਾ, ਉਹਦੇ ਨਾਲ ਇਹਦੇ ਵਿੱਚ ਇਹਦੇ ਅੰਦਰ ਮੈਲ ਮੈਲ ਹੈ, ਕਾਲਾ ਹੋਇਆ ਹੈ। ਤੇ ਇਹ ਜਿਹੜੀ ਮੈਲ ਹੌਲੀ ਹੌਲੀ ਲੱਥਣੀ ਹੈ ਜੇ ਸ਼ਬਦ ਦੀ ਵਿਚਾਰ ਕਰਾਂਗੇ। ਮਨ ਧੋਵੋ ਸ਼ਬਦ ਲਾਗੂ, ਹਰ ਸਿਉ ਰਹੋ ਚਿਤ ਲਾਏ। ਜੇ ਮਨ ਨੂੰ ਧੋਣਾ ਹੈ, ਆਪਣਾ ਮੂਲ ਜਿਹੜਾ ਹਰ ਸੇ ਉਹਦੇ ਨਾਲ ਜਿਹੜਾ ਚਿੱਤ ਲਾਉਣਾ ਪਊਗਾ। ਜਿੱਦਾਂ ਦਾ ਉਹਦਾ ਸੁਭਾਅ ਹੈ ਹੁਕਮ ਅਨੁਸਾਰ ਹੀ, ਤੇ ਆਪਾਂ ਨੂੰ ਵੀ ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣ ਕੇ ਉਹਦੇ ਵਿੱਚ ਜਿਹੜਾ ਗਿਆਨ ਗੁਰਮਤਿ ਲੈਣੀ ਹੈ, ਗਿਆਨ ਵਾਲੀ ਮੱਤ ਲੈਣੀ ਹੈ, ਉਹਦੇ ਅਨੁਸਾਰ ਮਨ ਨੂੰ ਚਲਾਉਣਾ ਹੈਗਾ। ਮਨ ਕਾ।